ਚਲੋ। ਨਮਸਕਾਰ ਜੀ। ਮੈਮ, ਪੰਜਾਬ ਸਰਕਾਰ ਨੇ ਇੱਕਦਮ ਛੁੱਟੀਆਂ ਦਾ ਐਲਾਨ ਕਰਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗੀ ਕਿ ਗਰਮੀ ਦੇ ਮੌਸਮ ਵਿੱਚ ਸਾਨੂੰ ਸਭ ਨੂੰ ਬਚਣਾ ਚਾਹੀਦਾ ਹੈਗਾ ਤੇ ਉਸ ਪੱਖੋਂ ਛੁੱਟੀਆਂ ਕਰਨੀਆਂ ਬਣਦੀਆਂ ਨੇ।
ਜੀ। ਜੀ ਜੀ।
ਪਰ ਜਦੋਂ ਵੀ ਛੁੱਟੀਆਂ ਕਰਨੀਆਂ ਹੋਣ, ਕੋਈ ਇੱਕ ਅੱਧੇ ਦਿਨ ਦੀ ਮੋਹਲਤ ਇਹਦੇ ਵਿੱਚ ਬਹੁਤ ਜ਼ਰੂਰੀ ਹੈਗੀ ਆ ਕਿ ਹੁਣ ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਐਗਜ਼ਾਮ ਚੱਲ ਰਹੇ ਸੀਗੇ ਜਾਂ ਬੱਚਿਆਂ ਨੂੰ ਛੁੱਟੀਆਂ ਦਾ ਹੋਮਵਰਕ ਦੇਣਾ ਹੁੰਦਾ ਹੈ।
ਜੀ।
ਔਰ ਮੈਂ ਵੇਖਿਆ ਇਸ ਇਲਾਕੇ ਵਿੱਚ ਪਛੜਿਆ ਹੋਣ ਕਰਕੇ ਮਾਪੇ ਵੀ ਕਈ ਵਾਰੀ ਬਹੁਤ ਅਵੇਸਲੇ ਹੁੰਦੇ ਨੇ।
ਜੀ।
ਔਰ ਦੂਜੀ ਇਹ ਗੱਲ ਹੁੰਦੀ ਕਿ ਅਚਾਨਕ ਤੁਸੀਂ ਛੁੱਟੀ ਅਨਾਉਂਸ ਕਰ ਦਿਓ, ਮਾਪੇ ਕੰਮਕਾਜੀ ਹੁੰਦੇ ਨੇ, ਕੁਛ ਮਾਪੇ ਬੱਚਿਆਂ ਨੂੰ ਸਕੂਲ ਭੇਜ ਕੇ ਕੰਮ ਤੇ ਜਾਂਦੇ, ਉਹਨਾਂ ਕੋਲ ਪ੍ਰਬੰਧ ਹੀ ਨਹੀਂ ਹੁੰਦਾ ਕਿ ਅਸੀਂ ਆਪਣੇ ਬੱਚੇ ਕਿੱਥੇ ਛੱਡਣੇ ਨੇ।
ਜੀ ਜੀ।
ਸੋ ਇਹ ਸਾਰੇ ਦੇ ਲਈ ਕੋਈ ਮੋਹਲਤ ਜਿਹੜੀ ਆ ਬਹੁਤ ਜ਼ਰੂਰੀ ਬਣਦੀ ਹੈ ਕਿ ਇੱਕ ਦੋ ਦਿਨ ਪਹਿਲਾਂ ਦੱਸ ਦਿੱਤਾ ਜਾਵੇ ਕਿ ਸਕੂਲਾਂ 'ਚ ਛੁੱਟੀਆਂ ਹੋ ਜਾਣ, ਤਾਂ ਜੋ ਮਾਪੇ ਵੀ ਆਪਣਾ ਪ੍ਰਬੰਧ ਕਰ ਲੈਣ, ਸਕੂਲ ਵਾਲੇ ਵੀ ਆਪਣੇ ਬੱਚਿਆਂ ਨੂੰ ਉਸੇ ਤਰ੍ਹਾਂ ਛੁੱਟੀਆਂ ਦਾ ਹੋਮਵਰਕ ਦੇ ਦੇਣ, ਕਿਉਂਕਿ ਇਹ ਲੰਮੀਆਂ ਛੁੱਟੀਆਂ ਹੁੰਦੀਆਂ ਔਰ ਇਹ ਛੁੱਟੀਆਂ ਦੀ ਗੱਲ ਇੱਥੇ ਹੀ ਨਹੀਂ ਮੁੱਕਣੀ, ਹਾਲੇ ਗਰਮੀ ਸ਼ੁਰੂ ਹੋਈ ਹੈ।
ਜੀ। ਜੀ।
ਜਿੱਦਾਂ ਹੀ ਜੁਲਾਈ ਵਿੱਚ ਸਕੂਲ ਲੱਗਣਾ, ਉਦੋਂ ਬਰਸਾਤ ਵੀ ਪੈਣੀ ਹੈ ਤੇ ਹੁਮਸ ਬਹੁਤ ਜ਼ਿਆਦਾ ਹੋਣੀ ਹੈ।
ਜੀ।
ਉਹ ਹੁਮਸ, ਹੁੰਮ ਹੁੱਟ ਜਿਹੜਾ ਹੁੰਦਾ ਹੈ, ਉਹ ਹੋਰ ਵੀ ਜ਼ਿਆਦਾ ਕੰਮ ਖਰਾਬ ਕਰਦਾ। ਆਪਾਂ ਵੇਖਿਆ ਸਰਦੀਆਂ ਵਿੱਚ ਵੀ ਲਗਾਤਾਰ ਡੇਢ ਮਹੀਨਾ ਛੁੱਟੀਆਂ ਹੋਈਆਂ। ਮੈਨੂੰ ਲੱਗਦਾ ਛੁੱਟੀਆਂ ਹਰ ਸਮੱਸਿਆ ਦਾ ਹੱਲ ਨਹੀਂ ਹੈ।
ਜੀ।
ਤੇ ਇਹਨਾਂ ਨੂੰ ਦੇਖੋ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਪੰਜਾਬ ਵਿੱਚੋਂ ਕੰਮ ਦਾ ਕਲਚਰ ਮੁੱਕ ਗਿਆ। ਸਾਡਾ ਪੰਜਾਬ ਸੂਰਵੀਰਾਂ ਦੀ ਧਰਤੀ ਸੀਗੀ, ਪਰ ਅਸੀਂ ਕੇਵਲ ਤੇ ਕੇਵਲ ਬਾਰਡਰਾਂ ਤੇ ਲੜ ਕੇ ਮਰਨ ਜੋਗੇ ਰਹਿ ਗਏ ਹਾਂ। ਅਸੀਂ ਨਾ ਆਪਣੀ ਮਿੱਟੀ ਸਾਂਭ ਸਕੇ ਹਾਂ, ਨਾ ਪਾਣੀ ਸਾਂਭ ਸਕੇ ਹਾਂ। ਮੁਫਤ ਦੀ ਬਿਜਲੀ, ਮੁਫਤ ਖੋਰੇ ਬਣ ਕੇ ਅਸੀਂ ਭਿੱਖ ਮੰਗੇ ਹੋ ਗਏ ਹਾਂ। ਅਸੀਂ ਇਹ ਨਹੀਂ ਸੋਚ ਰਹੇ ਸਾਡੀ ਧਰਤੀ ਹੇਠੋਂ ਇੰਨੇ ਟਿਊਬਵੈੱਲ ਅਸੀਂ ਲਾ ਲਏ ਵੱਡੀ ਗਿਣਤੀ 'ਚ ਤੇ ਮਾਰ ਕੇ ਮਾਰ ਲਏ ਟਿਊਬਵੈੱਲ ਲਾ ਲਏ, ਅਸੀਂ ਇਹ ਸੋਚਿਆ ਹੀ ਨਾ ਕਿ ਸਾਡੀ ਜ਼ਮੀਨ ਬੰਜਰ ਹੋਈ ਜਾ ਰਹੀ ਹੈ। ਅਸੀਂ ਬਿਜਲੀ ਬਾਲੀ ਜਾ ਰਹੇ ਹਾਂ ਕਿ ਸਾਨੂੰ 300 ਯੂਨਿਟ ਫ੍ਰੀ ਹੈ। ਜੇ ਕਿਸੇ ਦੀ ਲੋੜ 100 ਦੀ ਹੈ, 150 ਦੀ, ਉਹ ਕਹਿੰਦਾ 300 ਬਾਲੀ ਹੈ, ਮੇਰਾ ਕਿਹੜਾ ਬਿੱਲ ਆਉਣਾ। ਇਹ ਨਹੀਂ ਪਤਾ ਵੀ ਇਹ ਇੱਕ ਕੁਦਰਤੀ ਰਿਸੋਰਸ ਜਿਹੜਾ ਖਤਮ ਹੋ ਰਿਹਾ ਔਰ ਸਾਡੇ ਬੱਚੇ, ਭਵਿੱਖ ਦੇ ਬੱਚੇ ਕਹਿਣਗੇ ਵੀ ਸਾਡੀਆਂ ਜਨਰੇਸ਼ਨ ਨੇ ਸਾਡੀ ਤਬਾਹੀ ਦੀ ਜ਼ਿੰਮੇਵਾਰ ਨੇ। ਸੋ ਪੰਜਾਬ ਇੱਕ ਪ੍ਰੋਗਰੈਸਿਵ ਸਟੇਟ, ਇਹ ਸਾਰੇ ਦੇਸ਼ ਦਾ ਅੰਨਦਾਤਾ ਸੀਗਾ, ਇਹ ਕਮਾ ਕੇ ਸਭ ਨੂੰ ਖਵਾਉਣ ਵਾਲਾ ਸੀ। ਔਰ ਮੈਂ ਤਾਂ ਬੇਨਤੀ ਕਰੂੰਗੀ ਕਿ ਸਾਨੂੰ ਇੱਕ ਲੋਕ ਮੁਹਿੰਮ ਬਣਾਉਣੀ ਚਾਹੀਦੀ ਹੈ ਕਿ ਅਸੀਂ ਸਰਕਾਰਾਂ ਕੋਲੋਂ ਮਦਦ ਮੰਗੀਏ, ਸਾਡੇ ਬੱਚਿਆਂ ਨੂੰ ਵਧੀਆ ਪੜ੍ਹਾਈ ਦਿਓ, ਹਰ ਸਕੂਲ ਵਿੱਚ ਵਧੀਆ ਟੀਚਰ ਹੋਵੇ, ਜਿਹੜੇ ਬੱਚੇ ਵਧੀਆ ਪੜ੍ਹਦੇ ਨੇ ਉਹਨਾਂ ਦੀ ਹਾਇਰ ਐਜੂਕੇਸ਼ਨ ਫ੍ਰੀ ਕੀਤੀ ਜਾਵੇ ਤੇ ਅਸੀਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨੌਕਰੀਆਂ ਲੈ ਕੇ ਆਈਏ। ਬੱਚਿਆਂ ਨੂੰ ਜਿਹੜੀ ਕਿਸਾਨੀ ਹੈਗੀ ਹੈ ਉਹਨੂੰ ਡਾਈਵਰਸੀਫਾਈ ਕਰੀਏ, ਉਹਨੂੰ ਲਾਹੇਵੰਦ ਬਣਾਉਣ ਲਈ ਉਹਦੇ ਲਈ ਇਹੋ ਜਿਹੀਆਂ ਯੋਜਨਾਵਾਂ ਲਾਈਏ ਕਿ ਛੋਟੇ ਤੋਂ ਛੋਟਾ ਕਿਸਾਨ ਵੀ ਖੁਸ਼ੀ ਦੇ ਨਾਲ ਸਬਜ਼ੀਆਂ ਬੀਜੇ ਜਾਂ ਬਦਲ ਕੇ ਬੀਜੇ, ਆਪਣੀ ਜ਼ਮੀਨ ਨੂੰ ਪਿਆਰ ਕਰੇ ਤੇ ਉਹਨੂੰ ਇੱਕ ਮਾਰਕੀਟਿੰਗ ਅਸੀਂ ਵੱਧ ਤੋਂ ਵੱਧ ਦਈਏ। ਬਹੁਤ ਸਾਰੇ ਮੁੱਦੇ ਨੇ, ਇੱਕ ਇਕੱਲਾ ਸਲੋਗਨ ਮੁਫਤ ਦਾ ਮੈਂ ਕਹਿੰਦੀ ਹਾਂ ਇਹ ਸਾਨੂੰ ਬਹੁਤ ਖਰਾਬ ਕਰ ਰਿਹਾ। ਔਰ ਦੂਜਾ ਬੱਚਿਆਂ ਦੀ ਪੜ੍ਹਾਈ, ਮੈਨੂੰ ਲੱਗਦਾ ਇਸ ਤੋਂ ਮੇਰੇ ਬਹੁਤ ਸਾਰੇ ਰਿਸ਼ਤੇਦਾਰ ਨੇ ਜਿਹੜੇ ਕਿ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਲੈ ਕੇ ਜਾਂਦੇ, ਔਰ ਮੈਂ ਬਹੁਤ ਮਾਣ ਕਰਦੀ ਹਾਂ ਉਹਨਾਂ ਪਰਿਵਾਰਾਂ ਤੋਂ ਕਿ ਉਹਨਾਂ ਨੇ ਕਦੇ ਇੱਕ ਛੁੱਟੀ ਆਪਣੇ ਬੱਚੇ ਦੀ ਨਹੀਂ ਕਰਾਈ। ਉਹ ਅਮਰੀਕਾ ਜਾਣ, ਕੈਨੇਡਾ ਜਾਣ, ਉਹ ਪਹਿਲੇ ਦਿਨ ਸਕੂਲ ਲੱਗਣ 'ਤੇ ਹਾਜ਼ਰ ਹੁੰਦੇ ਆ।
ਜੀ
ਅਸੀਂ ਵੀ ਹਮੇਸ਼ਾ ਮਾਣ ਕਰਦੇ ਹਾਂ ਆਪਣੇ ਮਾਪਿਆਂ 'ਤੇ ਕਿ ਉਹਨਾਂ ਨੇ ਸਾਨੂੰ ਇਹੀ ਗੱਲ ਸਿਖਾਈ ਵੀ ਕਦੇ 100% ਹਾਜ਼ਰੀ ਤੁਹਾਡੀ ਹੋਣੀ ਚਾਹੀਦੀ ਹੈ।
ਜੀ
ਪਰ ਜੇ ਅਸੀਂ ਬਿਨਾਂ ਸੋਚੇ ਸਮਝੇ ਇੱਦਾਂ ਛੁੱਟੀਆਂ ਦਾ ਕਲਚਰ ਬਣਾਵਾਂਗੇ, ਬਹੁਤ ਨੁਕਸਾਨ ਹੁੰਦਾ, ਕਿਉਂਕਿ ਇੱਕਦਮ ਤੁਸੀਂ ਤੁਹਾਡੀਆਂ ਗੱਡੀਆਂ ਵਾਲਿਆਂ ਨੂੰ ਮਨ੍ਹਾ ਕਰਨਾ ਹੁੰਦਾ, ਮਾਪਿਆਂ ਨੂੰ ਦੱਸਣਾ ਹੁੰਦਾ, ਮਾਪਿਆਂ ਨੇ ਪ੍ਰਬੰਧ ਕਰਨੇ ਹੁੰਦੇ ਆਪਣੇ, ਜਿਹੜੇ ਫੈਕਟਰੀਆਂ 'ਚ ਲੋਕ ਗਰੀਬ ਬੰਦੇ ਕੰਮ ਕਰਦੇ, ਉਹ ਬੱਚਿਆਂ ਨੂੰ ਕਿੱਥੇ ਛੱਡਣ। ਇਹਦੇ ਲਈ ਇੱਕ 2-4 ਦਿਨ ਦੀ ਮੋਹਲਤ ਜਿਹੜੀ ਆ ਬਹੁਤ ਜ਼ਰੂਰੀ ਬਣ ਜਾਂਦੀ ਹੈ। ਹਾਂ, ਇੱਕਦਮ ਗਰਮੀ ਪੈ ਗਈ, ਆਪਾਂ ਟਾਈਮ ਘੱਟ ਤੋਂ ਘੱਟ ਕਰ ਸਕਦੇ ਹਾਂ ਕਿ ਚਲੋ ਸਵੇਰ ਦੇ 2-3 ਘੰਟੇ ਲਾ ਲਓ, ਪਰ ਜੋ ਜ਼ਰੂਰੀ ਕਾਰਵਾਈਆਂ ਨੇ ਕਰਕੇ ਫਿਰ ਖਤਮ ਕਰੋ। ਔਰ ਮੈਂ ਇਹ ਕਹੂੰਗੀ ਕਿ ਛੁੱਟੀਆਂ ਜਿਹੜੀਆਂ ਨੇ, ਅਸੀਂ ਘਰ ਬੈਠੀਏ, ਘਰ ਬੈਠ ਕੇ ਬੱਚਿਆਂ ਨੂੰ ਚੰਗੀਆਂ ਕਿਤਾਬਾਂ ਪੜ੍ਹਾਈਏ, ਚੰਗੇ ਪਾਸੇ ਲਾਈਏ, ਗਰਮੀ ਤੋਂ ਬਚੀਏ, ਪਰ ਬੱਚਿਆਂ ਨੂੰ ਚੰਗੀਆਂ ਆਦਤਾਂ ਦੇ ਨਾਲ ਵੀ ਜੋੜੀਏ।
ਜੋੜ
ਪੰਜਾਬ ਵਿੱਚ ਅੱਜ ਇਸ ਦੀ ਬਹੁਤ ਬਹੁਤ ਵੱਡੀ ਲੋੜ ਹੈ। ਮੈਂ ਕਹੂੰਗੀ ਕਿ ਸਾਡੀਆਂ ਦੌਲਤਾਂ ਸਾਡੇ ਬੱਚੇ ਨੇ, ਸਾਡਾ ਭਵਿੱਖ ਨੇ।
ਜੀ
ਉਹਨਾਂ ਨੂੰ ਅਸੀਂ ਚੰਗੀਆਂ ਆਦਤਾਂ, ਉਹਨਾਂ ਨੂੰ ਗੁਰਮਤਿ ਦੇ ਧਾਰਨੀ ਬਣਾ ਸਕੀਏ, ਉਹਨਾਂ ਨੂੰ ਅਧਿਆਤਮ ਨਾਲ ਜੋੜ ਸਕੀਏ, ਉਹਨਾਂ ਦੇ ਸਾਫ਼ ਸੁਥਰੇ ਭੋਜਨ ਦਾ ਪ੍ਰਬੰਧ ਕਰ ਸਕੀਏ। ਅੱਜ ਅਸੀਂ ਜੈਵਿਕ ਖੇਤੀ ਵੱਲ ਜੁੜ ਕੇ ਖਾਦਾਂ ਰਹਿਤ ਜੇ ਉਹਨਾਂ ਨੂੰ ਆਟਾ ਹੀ ਖਵਾ ਲਈਏ ਤਾਂ ਬੜੀ ਵੱਡੀ ਗੱਲ ਹੈ।
ਜੀ ਜੀ।
ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਕਰਨ ਦੀਆਂ ਬਣਦੀਆਂ ਨੇ। ਸਰਕਾਰ ਦੀ ਛੁੱਟੀ ਹੋ ਜਾਂਦੀ ਇੱਕ ਸੈਂਟੈਂਸ ਲਿਖ ਕੇ ਵੀ ਛੁੱਟੀਆਂ, ਪਰ ਇਹਦੇ ਲਈ ਇੱਕ ਵਿਧੀ ਵਿਧਾਨ ਜਿਹੜਾ ਮੈਂ ਸਮਝਦੀ ਉਹ ਬਹੁਤ ਇੰਪੋਰਟੈਂਟ ਹੈ ਔਰ ਉਹ ਸਾਨੂੰ ਸਭ ਨੂੰ ਸੋਚਣਾ ਚਾਹੀਦਾ।
ਮੈਮ, ਜਿਹੜੀ ਪ੍ਰਾਈਵੇਟ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਸਹੂਲਤਾਂ ਦੀ ਬੜੀ ਘਾਟ ਹੁੰਦੀ ਹੈ। ਜਿਵੇਂ ਪਿੱਛੇ ਜੇ ਆਪਾਂ ਨੇ ਨਾਲ ਪ੍ਰਭ ਆਸਰਾ ਏ, ਉਹ ਪ੍ਰਭ ਆਸਰੇ ਦਾ 93 ਲੱਖ ਦਾ ਬਿੱਲ ਆ ਗਿਆ। ਜਿਹੜਾ ਤੁਹਾਡੇ ਬਿੱਲ ਹੈ ਉਹ ਮਾਫ ਨੇ ਕਿ ਤੁਸੀਂ ਦਿੰਦੇ ਹੋ?
ਨਹੀਂ ਜੀ, ਅਸੀਂ ਤਾਂ ਕਮਰਸ਼ੀਅਲ ਬਿੱਲ ਪੇ ਕਰਦੇ ਹਾਂ, ਕਿਉਂਕਿ ਇਹ ਜਿਹੜਾ ਹੈਗਾ ਫੋਕਲ ਪੁਆਇੰਟ ਹੈਗਾ।
ਅੱਛਾ ਜੀ। ਜੀ
ਮੈਂ ਜ਼ਰੂਰ ਕਹੂੰਗੀ ਕਿ ਸਾਡਾ ਇੱਕ ਚੈਰਿਟੀ ਦਾ ਕੰਮ ਹੈਗਾ ਅਤੇ ਜਾਂ ਪ੍ਰਭ ਆਸਰਾ ਤੁਸੀਂ ਕਹੋ ਕਿ ਸਾਡਾ ਸਰਕਾਰੀ ਕੋਈ ਵੀ ਇੱਦਾਂ ਦਾ ਅਦਾਰਾ ਨਹੀਂ ਹੈਗਾ ਜਿੱਥੇ ਕੋਈ ਪੰਜਾਬ ਵਾਲੇ ਇੱਕਦਮ ਇਸ ਇਲਾਕੇ ਦਾ ਕੋਈ ਲਵਾਰਸ ਜਾਂ ਕੋਈ ਬੱਚਾ ਜਾਂ ਕੋਈ ਬਿਰਧ ਕਿਸੇ ਨੂੰ ਸੰਭਾਲਿਆ ਜਾ ਸਕੇ।
ਜੀ ਜੀ
ਅਤੇ ਕਮ ਸੇ ਕਮ ਇਹਨਾਂ ਅਦਾਰਿਆਂ ਦੀ ਤਾਂ ਜੇ ਅਸੀਂ ਗੁਰੂ ਘਰਾਂ ਦਾ ਘੱਟ ਕਰਦੇ ਹਾਂ ਤਾਂ ਮੈਨੂੰ ਲੱਗਦਾ ਇਹ ਤਾਂ ਸਭ ਤੋਂ ਵੱਡੇ ਗੁਰੂ ਘਰ ਹੈ।
ਜੀ ਜੀ ਬਿਲਕੁਲ।
ਔਰ ਸਾਨੂੰ ਤਾਂ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਸਿੱਖਿਆ ਹੀ ਹੈ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਅਤੇ ਜਿੱਥੇ ਗਰੀਬ ਦੀ ਰੱਖਿਆ ਹੁੰਦੀ ਹੋਵੇ ਉੱਥੇ ਤਾਂ ਬਿਲਕੁਲ ਮਾਫ ਹੀ ਹੋਣੇ ਚਾਹੀਦੇ ਨੇ।
ਜੀ ਜੀ। ਮੈਮ, ਤੁਹਾਡੇ ਆਪਣੇ ਚੈਰੀਟੀ ਸਕੂਲ ਦੇ ਵਿੱਚ ਕਿਹਨਾਂ ਕਿਹਨਾਂ ਚੀਜ਼ਾਂ ਦੀ ਹਜੇ ਘਾਟ ਹੈ ਵੀ ਜਿਹੜੀ ਪੂਰੀਆਂ ਕਰਨੀਆਂ ਬਣਦੀਆਂ ਨੇ, ਜਿਹੜਾ ਕਹਿਣਾ?
ਦੇਖੋ ਜੀ, ਉਹ ਘਾਟਾਂ ਅਸੀਂ ਆਪੇ ਪੂਰੀਆਂ ਕਰ ਲੈਣੀਆਂ, ਪਰ ਇਹ ਹੈ ਕਿ ਯੋਗ ਸਾਥ ਸਾਨੂੰ ਮਿਲਦਾ ਰਹੇ ਇਲਾਕੇ ਦੇ ਸਮਾਜਿਕ ਬੰਦਿਆਂ ਦਾ ਵੀ, ਰਾਜਨੀਤਿਕ ਬੰਦਿਆਂ ਦਾ ਵੀ, ਸਰਕਾਰਾਂ ਦਾ ਵੀ, ਕਿਉਂਕਿ ਅਸੀਂ ਇੱਥੇ ਸੇਵਾ ਲਈ ਆਏ ਹਾਂ।
ਜੀ
ਅਸੀਂ ਸਮਝਦੇ ਹਾਂ ਕਿ ਇਹ ਚੰਡੀਗੜ੍ਹ ਦੇ ਵਿੱਚੋਂ ਅਸੀਂ ਚੱਲ ਕੇ ਸੇਵਾ ਕਰਨ ਆਉਂਦੇ ਹਾਂ, ਔਰ ਸਾਡਾ ਵੀ ਦਿਲ ਕਰਦਾ ਕਿ ਜਿੱਦਾਂ ਚੰਡੀਗੜ੍ਹ ਦੇ ਬੱਚੇ ਉੱਚ ਵਿੱਦਿਆ ਲੈਂਦੇ ਨੇ, ਉਸ ਮਿਆਰ ਦੀ ਵਿੱਦਿਆ ਘੱਟ ਤੋਂ ਘੱਟ ਪੈਸੇ ਵਿੱਚ ਅਸੀਂ ਇਹਨਾਂ ਬੱਚਿਆਂ ਨੂੰ ਦੇ ਸਕੀਏ, ਕਿਉਂਕਿ ਇੱਕ ਮਿਨੀਮਮ ਫੀਸ ਤੁਹਾਨੂੰ ਰੱਖਣੀ ਪੈਂਦੀ ਹੈ, ਕਿਉਂਕਿ ਟੀਚਰ ਨੇ ਵੀ ਆਪਣਾ ਰੋਜ਼ੀ ਕਮਾਉਣੀ ਹੈ ਤੇ ਕਮ ਸੇ ਕਮ ਇੰਨੀ ਕਿ ਨੋ ਪ੍ਰੋਫਿਟ ਨੋ ਲਾਸ ਦਾ ਸਾਡਾ ਹੈ।
ਜੀ ਜੀ। ਜੀ।
ਬਾਕੀ ਤੇ ਸਭ ਅਸੀਂ ਆਪਣੇ ਸਾਧਨਾਂ ਨਾਲ, ਆਪਣੇ ਦਸਵੰਧ ਦੇ ਨਾਲ ਪੂਰਾ ਕਰਦੇ ਹੈਗੇ ਆ।
ਮੈਮ, ਕਿੰਨੇ ਬੱਚੇ ਪੜ੍ਹਦੇ ਆਪਣੇ ਕੋਲ?
ਸਾਡੇ ਕੋਲੇ ਇਸ ਵੇਲੇ 350 ਤੋਂ ਜ਼ਿਆਦਾ ਬੱਚੇ ਹੈਗੇ ਨੇ।
ਤੇ ਸਾਰੇ ਉਹਨਾਂ 'ਚ ਪ੍ਰਵਾਸੀ ਕਿੰਨੇ ਕੁ ਨੇ ਅੰਦਾਜ਼ੇ ਨਾਲ?
ਤਕਰੀਬਨ ਹੈਗੇ ਹੀ ਨੇ, ਅੱਧੋ ਅੱਧ ਵਾਲਾ ਹਿਸਾਬ ਤਕਰੀਬਨ ਹੈਗਾ, ਪਰ ਸਾਡੇ ਲਈ ਕੋਈ ਫਰਕ ਨਹੀਂ ਹੈ।
ਜੀ।
ਸਾਡੀ ਸਾਰੀ ਐਜੂਕੇਸ਼ਨ ਇੱਕੋ ਜਿਹੀ ਹੈ ਸਾਰੇ ਬੱਚਿਆਂ ਲਈ, ਸਾਰੇ ਬੱਚੇ ਰੱਬ ਰੂਪ ਨੇ ਤੇ ਉਹਨਾਂ ਨੂੰ ਮਿਆਰੀ ਵਿੱਦਿਆ ਦੇਣਾ ਸਾਡਾ ਧਰਮ ਹੈ।
ਜੀ। ਠੀਕ ਹੈ। ਤੇ ਮੈਮ, ਜਿਹੜਾ ਕਲਾਸਰੂਮ ਦਾ ਮਾਹੌਲ ਹੁੰਦਾ ਹੈ, ਉਹਦੇ 'ਚ ਏਸੀ ਵਗੈਰਾ ਕੁਛ ਇਸ ਤਰ੍ਹਾਂ ਦੀਆਂ?
ਉਹ ਸਾਡੇ CCTV ਕੈਮਰੇ ਸਭ ਜਗ੍ਹਾ ਲੱਗੇ ਹੋਏ ਨੇ।
ਓਕੇ।
ਏਸੀ ਤਾਂ ਹਾਲੇ ਕੋਈ ਨਹੀਂ ਹੈਗੇ, ਬਟ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਨੇ। ਸਾਡੇ ਕੋਲ ਖੁੱਲੀ ਜਗ੍ਹਾ, ਇਨਡੋਰ ਸਾਡਾ ਪਲੇਗਰਾਊਂਡ ਵੀ ਹੈਗਾ, ਥਾਂ ਦੀ ਸਾਨੂੰ ਕੋਈ ਕਮੀ ਨਹੀਂ ਹੈ।
ਜੀ।
ਉਹ ਅਸੀਂ ਜਿੱਦਾਂ ਜਿੱਦਾਂ ਬੱਚੇ ਵੱਧਦੇ ਨੇ, ਉਹ ਵਾਧਾ ਵੀ ਅਸੀਂ ਕਰ ਰਹੇ ਹਾਂ, ਤਾਂ ਕੋਈ ਐਸੀ ਗੱਲ ਨਹੀਂ ਹੈਗੀ।
ਜਿਵੇਂ ਪੰਜਾਬ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਵੀ ਜਿਹੜੇ ਬੱਚੇ ਸਕੂਲ ਹੋਣਗੇ ਆਨਲਾਈਨ ਹੋਣਗੇ ਤੇ ਮਾਪਿਆਂ ਦੇ ਫੋਨਾਂ 'ਤੇ ਹੋਣਗੇ, ਉਸ ਤਰ੍ਹਾਂ ਦਾ ਕੋਈ ਸਿਸਟਮ ਆਪਣੇ ਸਕੂਲ ਵਿੱਚ ਹੈਗਾ?
ਅਸੀਂ ਕੋਵਿਡ ਵੇਲੇ ਆਪੇ ਹੀ।
ਠੀਕ ਹੈ। ਤੇ ਮੈਮ, ਜਿਹੜਾ ਕਲਾਸਰੂਮ ਦਾ ਮਾਹੌਲ ਹੁੰਦਾ ਹੈ, ਉਹਦੇ 'ਚ ਏਸੀ ਵਗੈਰਾ ਕੁਛ ਇਸ ਤਰ੍ਹਾਂ ਦੀਆਂ?
ਉਹ ਸਾਡੇ CCTV ਕੈਮਰੇ ਸਭ ਜਗ੍ਹਾ ਲੱਗੇ ਹੋਏ ਨੇ।
ਓਕੇ।
ਏਸੀ ਤਾਂ ਹਾਲੇ ਕੋਈ ਨਹੀਂ ਹੈਗੇ, ਬਟ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਨੇ। ਸਾਡੇ ਕੋਲ ਖੁੱਲੀ ਜਗ੍ਹਾ, ਇਨਡੋਰ ਸਾਡਾ ਪਲੇਗਰਾਊਂਡ ਵੀ ਹੈਗਾ, ਥਾਂ ਦੀ ਸਾਨੂੰ ਕੋਈ ਕਮੀ ਨਹੀਂ ਹੈ।
ਜੀ।
ਉਹ ਅਸੀਂ ਜਿੱਦਾਂ ਜਿੱਦਾਂ ਬੱਚੇ ਵੱਧਦੇ ਨੇ, ਉਹ ਵਾਧਾ ਵੀ ਅਸੀਂ ਕਰ ਰਹੇ ਹਾਂ, ਤਾਂ ਕੋਈ ਐਸੀ ਗੱਲ ਨਹੀਂ ਹੈਗੀ।
ਜਿਵੇਂ ਪੰਜਾਬ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਵੀ ਜਿਹੜੇ ਬੱਚੇ ਸਕੂਲ ਹੋਣਗੇ ਆਨਲਾਈਨ ਹੋਣਗੇ ਤੇ ਮਾਪਿਆਂ ਦੇ ਫੋਨਾਂ 'ਤੇ ਹੋਣਗੇ, ਉਸ ਤਰ੍ਹਾਂ ਦਾ ਕੋਈ ਸਿਸਟਮ ਆਪਣੇ ਸਕੂਲ ਵਿੱਚ ਹੈਗਾ?
ਅਸੀਂ ਕੋਵਿਡ ਵੇਲੇ ਆਪੇ ਹੀ ਸਭ ਕੁਝ ਕਰ ਲਿਆ ਸੀਗਾ। ਸਾਡੇ ਟੀਚਰਸ ਵੀ ਸਮਾਰਟਫੋਨ ਅਫੋਰਡ ਨਹੀਂ ਸੀ ਕਰਦੇ, ਅਸੀਂ ਆਪ ਟੈਬਲੇਟਸ ਉਹਨਾਂ ਨੂੰ ਖਰੀਦ ਕੇ ਦਿੱਤੇ ਸੀਗੇ।
ਜੀ।
ਪਰ ਮਾਪਿਆਂ ਦੇ ਕੋਲ ਵੀ ਐਡੀ ਦਿੱਕਤ ਸੀ ਕਿ ਇੱਕ ਘਰ ਦੇ ਵਿੱਚ ਇੱਕ ਫੋਨ ਹੈ ਤੇ ਬਾਪ ਕੰਮ ਤੇ ਜਾਂਦਾ ਹੈ, ਬੱਚੇ ਰਾਤ ਨੂੰ ਹੋਮਵਰਕ ਕਰਦੇ ਸੀ। ਪਰ ਦੇਖੋ ਜੀ, ਸਰਕਾਰਾਂ ਦੇ ਐਲਾਨ ਹੁੰਦੇ ਨੇ, ਉਹ ਆਪਣੇ ਸਰਕਾਰੀ ਸਕੂਲਾਂ 'ਚ ਸਭ ਸੁਵਿਧਾ ਪੂਰੀਆਂ ਕਰ ਲੈਣ ਬੜੀ ਵੱਡੀ ਗੱਲ ਹੈ।
ਜੀ। ਜੀ ਜੀ।
ਪਰ ਅਸੀਂ ਆਪਣੇ ਲਈ ਸਾਧਨ ਆਪੇ ਜੁਟਾ ਲੈਂਦੇ ਹਾਂ। ਬਸ ਇਹ ਹੈ ਕਿ ਪਰ ਫਿਰ ਵੀ ਯੋਗ ਸਾਥ ਜਿਹੜਾ ਹੈਗਾ ਇਲਾਕੇ 'ਚੋਂ ਮਿਲੇ ਤੇ ਉਹਦੇ ਨਾਲ ਹੈ ਕਿ ਅਸੀਂ ਜ਼ਿਆਦਾ ਵਧੀਆ ਸੇਵਾ ਕਰ ਸਕਾਂਗੇ।
Thank you.